ਹਾਂਜੀ, ਅੱਜ ਮੈਂ ਜਿਸ ਏਅਰਪੋਰਟ 'ਤੇ ਖੜ੍ਹਾ, ਇਹ ਯੂਰਪ ਦਾ ਬਹੁਤ ਖਾਸ ਏਅਰਪੋਰਟ ਆ, ਕਿਉਂਕਿ ਇਹ ਜਰਮਨ ਦਾ ਏਅਰਪੋਰਟ ਵੀ ਆ, ਫਰਾਂਸ ਦਾ ਏਅਰਪੋਰਟ ਵੀ ਆ ਅਤੇ switzerland ਦਾ ਏਅਰਪੋਰਟ ਵੀ ਆ। ਇਹ ਏਅਰਪੋਰਟ ਤਿੰਨ ਕੰਟਰੀਆਂ ਦਾ ਸਾਂਝਾ ਏਅਰਪੋਰਟ ਆ ਅਤੇ ਇਹਦਾ ਨਾਮ ਹੈਗਾ ਯੂਰੋ ਏਅਰਪੋਰਟ। ਇਹ switzerland ਦੇ ਬੈਸ਼ਲ ਸ਼ਹਿਰ ਦੇ ਨਾਲ ਲੱਗਦਾ ਵਾ ਅਤੇ ਇੱਥੋਂ ਆਪਾਂ ਜਦੋਂ ਇੱਥੇ ਆਪਾਂ ਲੈਂਡ ਹੁੰਦੇ ਹਾਂ ਅਤੇ ਇੱਥੇ ਆਪਾਂ ਨੂੰ ਇੱਕ ਗੇਟ ਮਿਲਦਾ ਵਾ ਜਰਮਨ ਦਾ, ਇੱਕ ਫਰਾਂਸ ਦਾ, ਇੱਕ switzerland ਦਾ। ਆਪਾਂ ਜਿਹੜੀ ਕੰਟਰੀ ਵਿੱਚ ਵੀ ਜਾਣਾ ਚਾਹਵਾਂ, ਆਪਾਂ ਉੱਥੋਂ ਜਾ ਸਕਦੇ ਹਾਂ ਅਤੇ ਵਾਪਸੀ ਵੇਲੇ ਵੀ ਸੇਮ ਹੀ ਹੁੰਦਾ ਵਾ। ਇਸ ਏਅਰਪੋਰਟ ਨੂੰ ਤਿੰਨ ਕੰਟਰੀਆਂ ਰਲ ਕੇ ਯੂਜ਼ ਕਰ ਰਹੀਆਂ, ਇਹਨਾਂ ਦਾ ਆਪਸ ਵਿੱਚ ਟਾਈ ਅਪ ਆ। ਇਹ ਚੀਜ਼ ਮੈਨੂੰ ਵੀ ਇੱਥੇ ਆ ਕੇ ਹੀ ਪਤਾ ਲੱਗੀ ਕਿ ਜਦੋਂ ਮੈਂ ਗੇਟ ਦੇਖੇ, ਉੱਥੇ ਲਿਖਿਆ ਹੋਇਆ ਫਰਾਂਸ, ਜਰਮਨ, switzerland। ਫਿਰ ਮੈਂ ਇੱਥੇ ਜਿਹੜੇ ਉੱਥੋਂ ਦੇ ਲੋਕ ਸੀਗੇ, ਉੱਥੇ ਕੰਮ ਕਰਦੇ, ਉਹਨਾਂ ਨੂੰ ਪੁੱਛਿਆ ਵੀ ਇਹ ਕੀ ਮਸਲਾ ਵਾ, ਕਿ ਮੈਂ ਫਲਾਨੇ ਸ਼ਹਿਰ ਜਾਣਾ ਵਾ ਅਤੇ ਮੈਨੂੰ ਕਿਹੜਾ ਗੇਟ। ਉਹਨਾਂ ਨੇ ਕਿਹਾ ਵੀ ਜੇ ਤੂੰ ਜਾਣਾ ਵਾ switzerland, ਤੂੰ ਆਹ ਗੇਟ ਵਿੱਚ ਦੀ ਐਂਟਰ ਹੋਣਾ, ਜੇ ਫਰਾਂਸ ਜਾਣਾ ਤਾਂ ਆਹ ਗੇਟ ਆ, ਜਰਮਨ ਜਾਣਾ ਤਾਂ ਆਹ ਗੇਟ ਆ। ਸੋ ਇਹ ਬਹੁਤ ਵੱਖਰੀ ਗੱਲ ਮੈਨੂੰ ਲੱਗੀ ਕਿ ਇੱਕ ਏਅਰਪੋਰਟ ਤਿੰਨ ਕੰਟਰੀਆਂ ਦਾ ਸਾਂਝਾ ਏਅਰਪੋਰਟ ਆ। ਅਤੇ ਬਾਕੀ ਏਅਰਪੋਰਟ ਬਹੁਤ ਸੋਹਣਾ ਵਾ ਇਹ ਅਤੇ ਕੰਟਰੀ ਵੀ ਬਹੁਤ ਸੋਹਣੀ ਸੀ ਇਹ।